ਬਟਾਲਾ ਅਧੀਨ ਪੈਂਦੇ ਕਸਬਾ ਫ਼ਤਹਿਗੜ੍ਹ ਚੂੜੀਆਂ ਦੀ ਮੱਛੀ ਮਾਰਕੀਟ ਵਿੱਚ ਦੇਰ ਰਾਤ ਕੁਝ ਸ਼ਰਾਬੀ ਨੌਜਵਾਨਾਂ ਨੇ ਮਾਮੂਲੀ ਗੱਲਬਾਤ ਨੂੰ ਲੈ ਕੇ ਆਪ ਦੇ ਆਗੂ ਕੁਲਦੀਪ ਸਿੰਘ ਉੱਪਰ ਇੱਟਾਂ ਅਤੇ ਡਾਂਗਾਂ ਨਾਲ ਹਮਲਾ ਕਰ ਦਿੱਤਾ, ਜਿਸ ਵਿੱਚ ਉਸ ਦੇ ਭਰਾ ਅਤੇ ਮਾਂ ਨੂੰ ਗੰਭੀਰ ਸੱਟਾਂ ਲੱਗੀਆਂ ਹਨ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਆਓ ਵਿਖਾਉਂਦੇ ਹਾਂ ਤੁਹਾਨੂੰ Apj news punjab ਦੀ ਵਿਸ਼ੇਸ਼ ਰਿਪੋਰਟ।
ਗੱਲ ਇਹ ਹੈਗੀ ਵੀ ਸਮਾਨ ਸਮੂਨ ਖੜਦਾ ਸੀ ਮੁੰਡਾ ਤੇ ਉਹ ਰੱਜੇ ਸ਼ਰਾਬ ਕਹਿੰਦਾ ਸੀ ਵੀ ਸਮਾਨ ਤੁਸੀਂ ਰੇਟ ਵੱਧ ਘੱਟ ਕਰਦੇ ਹੋ।
ਕਿੱਥੋਂ ਕਿੱਥੋਂ ਦਾ?
ਮੈਂ ਕਿਹਾ ਸਾਡੀ ਦੁਕਾਨ ਹੈ, ਆਪਣੀ ਮਰਜ਼ੀ ਨਾਲ ਸਮਾਨ ਵੇਚਣਾ।
ਕਿ ਕਿੱਥੋਂ ਦਾ?
ਕਿਲੇ ਦਾ ਮੁੰਡਾ।
ਅੱਛਾ।
ਉਹਦਾ ਕ- ਕੈਂਡੀਆਂ ਕੁੰਡੀਆਂ ਦਾ ਕੰਮ ਕਰਦਾ, ਕੰਪਨੀ 'ਚ ਕਿਸੇ ਲੱਗਾ ਵਾ।
ਹੂੰ।
ਤੇ ਅੱਜ ਸਾਹਮਣੇ ਉਹ ਬਿੱਟੂ ਦਾ ਹਾਤਾ ਸਾਹਮਣੇ ਉੱਥੇ ਬਹਿ ਕੇ ਪੈਗ ਲਾਉਂਦੇ, ਇੱਕ ਪੈਗ ਲਾ ਕੇ ਫਿਰ ਮੇਰੇ ਕੋਲ ਆ ਜਾਂਦਾ ਸੀ, ਫਿਰ ਇੱਕ ਪੈਗ ਲਾ ਕੇ ਮੇਰੇ ਕੋਲ ਆ ਜਾਂਦਾ, ਤੂੰ ਮੇਰੇ ਨਾਲ ਇੱਦਾਂ ਕੀਤਾ, ਇੱਦਾਂ ਕੀਤਾ। ਫਿਰ ਜਦੋਂ ਬਹੁਤੇ ਰੱਜੇ ਤੇ ਫਿਰ ਗੱਲ ਪੈ ਗਿਆ ਆ ਕੇ। ਬਾਹਰ ਮੁੰਡੇ ਸੱਦ ਲਏ ਵੀਹ ਪੰਜੀ, ਫਿਰ ਉਹ ਦੋ ਜਣੇ ਸੀ, ਚਾਰ ਜਣੇ ਸੀ, ਤੇ ਵੀਹ ਪੰਜੀ ਜਣੇ ਉਹਨਾਂ ਆ ਕੇ ਗੱਲ ਪੈ ਕੇ ਸੱਟਾਂ ਲੱਗ ਗਈਆਂ, ਦੁਕਾਨ ਦੀ ਵੀ ਭੰਨ ਤੋੜ ਕੀਤੀ ਹੈ।
ਇਹ
ਇਹ ਸਰ ਦੁਕਾਨ ਤੇ ਲਾ ਕੇ ਸਾਹਮਣੇ ਪੈਗ ਸ਼ੈਗ ਡੇ ਲਾਉਣ ਦੁਕਾਨ ਤੇ ਬਹਿ ਕੇ ਆਪਣਾ ਮੁੰਡੇ ਕਿਲੇ ਦੋ ਜਿਸ ਤੇ ਇਹ ਆਣ ਕੇ ਛੋਟੇ ਦੇ ਗੱਲ ਪੈ ਗਏ।
ਕੌਣ?
ਮੈਂ ਤਾਂ ਬਾਹਰ ਕੰਮ ਕਰਨ ਡਿਆ, ਬਾਹਰ ਮੈਨੂੰ ਪਤਾ ਲੱਗਾ ਮੈਂ ਆਇਆ, ਫਿਰ ਮੇਰੇ ਗੱਲ ਪੈ ਗਏ ਤੇ ਕਰਦੇ ਕਰਦੇ ਵੀਹ ਪੰਜੀ ਜਣੇ ਇਕੱਠੇ ਹੋ ਗਏ ਤੇ ਮਾ ਦੁਕਾਨ ਦੀ ਭੰਨ ਤੋੜ ਕੀਤੀ ਇਹਨਾਂ ਨੇ ਤੇ ਨਾਲ ਜੋ ਗਾਲੀ ਗਲੋਚ ਸਾਰੀਆਂ ਵੀਡੀਓ ਰਿਕਾਰਡ ਆਪਣੇ ਘਰ ਹੈਗੀਆਂ, ਜੋ ਚੌਂਕ ਚ ਰੌਲਾ ਪਾਇਆ ਸਾਰਾ ਹੀ।
ਇਹ ਕਿਹੜੀ ਗੱਲੋਂ ਪਏ ਆ?
ਇਹ ਉੱਦਾਂ ਹੀ ਅਹ ਸਮਾਨ ਤੋਂ ਹੀ ਗੱਲਬਾਤ ਹੋਈ ਲੈਣ ਦੇਣ ਤੋਂ ਹੀ ਤੇ ਬਾਅਦ 'ਚ ਪੈਗ ਸ਼ੈਗ ਲਾ ਕੇ ਮਿੰਟ ਕੁ ਬਾਅਦ ਆ ਜਾਂਦੇ ਸੀ ਸਾਹਮਣੇ ਦੁਕਾਨ ਤੇ, ਰਾਜੂ ਬਿੱਟੂ ਦੀ ਦੁਕਾਨ ਤੋਂ।
ਹੂੰ।
ਤੇ ਇਹ ਪਹਿਲਾਂ ਦੋ ਤਿੰਨ ਜਣੇ, ਫਿਰ ਹੌਲੀ ਹੌਲੀ ਚਾਰ ਪੰਜ ਜਣੇ ਕਰਦੇ ਵੀਹ ਪੰਜੀ ਜਣੇ ਹੋ ਗਏ ਸੀ ਇਹ।
ਕਿੰਨੇ ਜਾਣੇ? ਅੱਛਾ।
ਹਾਂਜੀ, ਤੇ ਅਸੀਂ ਸਾਨੂੰ ਇੱਕ ਦੋ, ਇੱਕ ਬ੍ਰਦਰ ਛੋਟਾ ਮੇਰਾ ਮਨਦੀਪ ਤੇ ਇੱਕ ਮੁੰਡਾ ਦਾ ਯਾਰ ਦੋਸਤ ਬੱਬਲ ਪਿੰਡੀ ਦਾ ਉਹਨੂੰ, ਹਾਂਜੀ, ਤੇ ਇੱਕ ਨਾਲ ਮੁੰਡਾ ਕੰਮ ਦੁਕਾਨ ਤੇ ਉਹਨੂੰ।
ਤੇ ਕਿ- ਤੁਹਾਨੂੰ ਕਿਹਨੂੰ ਕਿਹਨੂੰ ਸੱਟਾਂ ਲੱਗੀਆਂ? ਅ, ਪੁਲਿਸ ਨੂੰ ਕੀਤਾ ਸੀ?
ਹਾਂਜੀ, ਪੁਲਿਸ ਆਈ ਆ ਤੇ ਹੁਣ ਅਸੀਂ ਚਾਹੁੰਦੇ ਹਾਂ ਵੀ ਕਾਰਵਾਈ ਹੋਵੇ।
ਹਾਂ।
ਇਹੋ ਹੀ ਗੱਲ ਵੀ ਚਾਰ ਜਣੇ ਫੇਰ ਖਲੋਤੇ ਸੀ ਬੂਹੇ ਗਾੜੀ। ਮੈਂ ਇਹਨਾਂ ਨੂੰ ਕੁਛ ਨਹੀਂ ਆਖਿਆ, ਮੈਂ ਬੂਹਾ ਢੋ ਕੇ ਅੰਦਰ ਚਲ ਗਈ। ਮੁੜ ਕੇ ਦਸਾਂ ਮਿੰਟਾਂ ਬਾਅਦ ਇਹਨਾਂ ਆਣ ਕੇ ਮੁੰਡੇ ਦੇ ਗਲ ਪੈ ਗਏ ਨੇ। ਫਿਰ ਉਹਨਾਂ ਵੀ ਚਲੋ ਇਹਨੂੰ ਹੱਥੋਂ ਪਾਈ ਕੀਤਾ, ਢਾਇਆ ਵੀ ਆ। ਮੁੜ ਕੇ ਫਿਰ ਇਹ ਨਹੀਂ ਟਲੇ ਤੇ ਫਿਰ ਇਹਨਾਂ ਚਾਰ ਫੋਨ ਕਰਕੇ ਮੁੰਡੇ ਸੱਦ ਲਏ ਹੋਰ, ਉਹਨਾਂ ਆਣ ਕੇ ਹੱਥੋਂ ਪਾਈ ਹੋ ਗਈ। ਇਹਨਾਂ ਵੀ ਚਲੋ ਮਾਰੀਆਂ ਦੋ ਇਹਨਾਂ ਮਰਵਾਈਆਂ, ਉਹ ਤੇ ਫਿਰ ਹੋਣੀਆਂ ਜਦੋਂ ਘੁੰਡਾ ਪਈ।
ਕੌ- ਕੌਣ ਸਨ ਮੁੰਡੇ? ਕੌਣ ਹਨ ਮੁੰਡੇ?
ਇਹਨਾਂ ਨੀ ਮੈਨੂੰ ਪਤਾ ਮੁੰਡੇ ਕੌਣ ਆ।
ਤੇ ਤੁਹਾਡੇ ਬੇਟੇ ਨਾਲ ਹੋਈ?
ਮੇਰੇ ਬੇਟੇ ਨਾਲ ਦੁਕਾਨ ਹੈ, ਤੁਹਾਡੀ ਦੁਕਾਨ ਤੋੜ ਜਾਣੀ। ਮੈਂ ਕਿਹਾ ਤੁਹਾਡੀ ਮਰਜ਼ੀ, ਮੈਂ ਹੱਥ ਜੋੜਦੀ ਰਹੀ ਵੀ ਸਵੇਰੇ ਪੁੱਤ ਆਣ ਕੇ ਗੱਲ ਕਰਿਓ, ਸੋਫੀ ਹੋ ਕੇ ਸ਼ਰਾਬੀ ਹੋ ਕੇ ਗੱਲ ਨਹੀਂ ਕਰਨੀ ਹੁੰਦੀ ਕੋਈ ਵੀ।
ਹੂੰ।
ਤੇ ਆਣ ਕੇ ਗਲ ਪੈ ਗਏ ਉਹਨਾਂ ਦੇ।
ਹੂੰ।
ਮੁੰਡੇ ਮੇਰੇ ਦੀ ਪੱਗ ਲਾਹ ਕੇ ਨਾ ਓਡੀ ਦੂਰ ਸੁੱਟੀ ਆ।
ਤੇ ਹੁਣ ਸੱਟਾਂ ਲੱਗੀਆਂ?
ਨਿੱਕੇ ਨੂੰ ਸੱਟ ਲੱਗੀ, ਇੱਕ ਤਾਂ ਬਹੁਤਾ ਸਿਰ ਪਾੜਿਆ। ਉਹ ਉਹ ਮੁੰਡਾ ਪਿੰਡੀ ਦਾ ਸਾਡੇ ਨਾਲ ਵੀ ਕੰਮ ਕਰਦਾ ਦੁਕਾਨ ਤੇ।
ਤੇ ਪੁਲਿਸ ਨੂੰ ਨਹੀਂ ਦੱਸਿਆ?
ਪੁਲਿਸ ਨੂੰ ਦੱਸਿਆ, ਮੁੜ ਕੇ ਜਦੋਂ ਆਈ ਫਿਰ ਭੱਜ ਗਏ ਅੱਗੇ ਲਾ ਕੇ, ਉੱਥੋਂ ਜਾ ਕੇ ਫੜੇ ਮੱਛੀ ਮੰਡੀ ਤੋਂ ਤਿੰਨ ਜਾਣੇ।
ਹਾਂ।
ਤਿੰਨ ਜਾਣੇ ਇੱਥੋਂ ਫੜੇ, ਤਿੰਨ ਜਾਣੇ ਨੂੰ ਭੱਜ ਗਏ ਨੇ।
ਕਿੰਨੇ ਕਿੰਨੇ ਜਣੇ ਆਏ ਸੀ?
ਤੇ ਇਹਦੇ ਤੇ ਕਰ ਦਸ ਬਾਰਾਂ ਜਾਣੇ ਸੀ ਜੇ।
ਅੱਛਾ, ਤੇ ਹਥਿਆਰ ਹੀ ਉਹਨਾਂ ਕੋਲ?
ਨਾ ਨਾ, ਹਥਿਆਰ ਨਹੀਂ ਆ ਗਏ, ਸੋਟੇ ਸਾਟੇ ਇੱਟਾਂ ਉੱਟਾਂ ਹੀ ਫੜੀਆਂ ਸੀ ਤੇ ਗਾਲਾਂ ਉਹਨਾਂ ਉਹ ਕੱਢੀਆਂ ਜਿਹੜੀਆਂ ਨਹੀਂ ਰਹਿ ਰੱਬ ਦਾ ਨਾਂ ਗਾ, ਇੰਨਾ ਗੰਦ ਤੋਲ ਕੇ ਅੱਗੇ ਜਿਹੜਾ ਹਿਸਾਬ ਕੋਈ ਨਹੀਂਗਾ।
ਭਾਈ, ਗਲਵਸ ਕੱਢਿਓ, ਗਲਵਸ ਕੱਢਿਓ, ਗਲਵਸ।
ਆ ਵੇਖੋ, ਸੱਟ ਲੱਗੀ ਆ ਸਿਰ ਤੇ। ਆ ਵੇਖੋ, ਸੱਟ ਲੱਗੀ ਆ ਸਿਰ ਤੇ ਪੂਰੀ ਆ।
ਕਿੱਦਾਂ ਕੀ ਹੋਇਆ?
ਆ ਚੀਜ਼ ਆ, ਆਹ ਚੀਜ਼ ਮੇਨ ਚੀਜ਼ ਆ।
ਮੇਨ ਇੱਥੇ ਦਰਦ, ਇੱਥੇ ਦਰਦ ਹੁੰਦੀ, ਇੱਥੇ ਹੁੰਦੀ, ਕਿੱਥੇ ਹੁੰਦੀ ਮੇਨ ਦਰਦ?
ਉਹੀ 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 ਉਹੀ।
ਇਹੀ ਹੈ ਨਾ, ਇੱਥੇ ਹੁੰਦੀ।
ਠੀਕ ਹੈ, ਤੇ ਆਏ ਤੇ ਚਾਰ ਜਣੇ ਪਹਿਲਾਂ ਇੱਕ ਆਇਆ, ਦੋ ਆਇਆ, ਮੁੜ ਕੇ ਬਾਅਦ ਨੂੰ ਬਾਅਦ ਨੂੰ ਬੰਦੇ ਸੁਨੀਲ ਹੋਰ ਬੰਦੇ ਆਏ।
ਕਿੱਥੇ? ਨਾਮ?
ਮਨਦੀਪ ਸਿੰਘ, ਮਨਦੀਪ ਸਿੰਘ।
ਤਿੰਨ ਤਿੰਨ ਵਾਰ ਬਸ ਬਾਕੀ ਬੜੇ ਮਾਰੇ ਭੇਜੇ ਮੁੰਡਿਆਂ ਦੇ।
ਹੋਰ ਕਿੰਨਾ ਦੇ ਵੱਜੀ?
ਉਹ ਉਹਨਾਂ ਮੁੰਡਾ
ਨਹੀਂ, ਮੇਰੇ ਵੀ ਗੱਲ ਪੈਂਦੀ ਤੇ ਗਲੋਂ ਫੜਿਆ।
ਉਹ ਇਹਨਾਂ ਨੇ ਕੋਟ ਕੋਟ ਕਰਕੇ ਮਾਰੇ ਇਹਨਾਂ ਨੇ।
ਸੱਟ ਹੈਗੀ ਕੋਈ? ਸੱਟ?
ਛੋਟਾ ਕੋ ਮੇਰੇ ਤੋਂ ਛੋਟਾ ਖੋ ਕੇ ਮੇਰੇ ਕੰਮ ਆਇਆ। ਹਾਂ, ਚਪੇੜ ਮਾਰਨ ਲੱਗਾ ਤੇ ਮੈਂ ਸੋਟਾ ਫੜ ਲਿਆ ਗਾੜੀ।
ਭਾਜੀ, ਬਾਕੀ ਜਾਣੇ ਥੋੜੇ ਜਿਹੇ ਬਾਹਰ ਆ।
ਦੋ ਮਿੰਟ ਆਓ, ਤੁਸੀਂ ਆ ਜਾਓ,
ਦੂਜੇ ਸ਼ਰਾਬ ਨਾਲ ਪਹਿਲਾਂ ਇੱਕ ਆਇਆ,
ਰੱਜੇ ਮਾਰੇ ਪੂਰੇ ਟੋਲੇ ਹੋਏ ਨੇ।
ਤੁਸੀਂ ਆ ਜਾਓ।
ਹੋਰ ਨਹੀਂ ਕੋਈ ਹੈਗਾ ਜੀ?
ਦੂਜੇ ਫੜੇ ਗਏ ਕੋਟਾ ਬਾਕੀ ਭੱਜ ਗਏ।
ਆਹ
ਇਹ ਤਾਂ ਹੁਣ ਕਰਨਾ ਸੀ।
ਲਾਓ ਲਾਓ, ਇਹ ਗੱਲ ਹੈ, ਬਣਦੀ ਗੱਲ ਬਣਦੀ ਹੈ, ਗੱਲ ਬਣਦੀ ਆ।
ਆਹੋ, ਲਾਈਟ ਜਗਾ।
ਹੈ ਨਹੀਂ ਬਣਦਾ ਹੀ।
ਹਾਂ, ਨਹੀਂ, ਛੱਬੀ ਭਰਾਉਣੀ ਹੈ।
ਹੂੰ।
ਹਾਂ।
ਹੁਣ ਪਤਾ ਲੱਗਾ, ਮੈਂ ਤਾਂ ਹੁਣ ਘਰ ਲੰਮੇ ਪਿਆ, ਮੈਂ ਤਾਂ ਕਿਹਾ ਮੈਂ ਤਾਂ ਦੱਸਿਆ ਹੀ ਨਹੀਂ।
ਉਹਨਾਂ ਦਾ ਬੰਦਾ ਲੈਣ ਗਿਆ ਉੱਥੋਂ ਤੇ।
ਹੁਣ ਜਾ ਕੇ ਮੈਂ ਹੁਣ ਗੱਲ ਕੀ
ਘੱਟੋ ਗਿਆ।
ਗੱਲ ਹੈ ਸਮਾਨ ਦੀ ਮਾੜੀ ਮੋਟੀ ਬਸ।
ਦਵਾਈ ਅੱਜ ਟਾਈਮ ਲੱਗੇ ਤੇ
ਸਵੇਰੇ ਘਰ ਮੈਂ ਨਾਲ ਗੱਲ।
ਨਾ।
ਠੀਕ।
ਭਾਬੀ ਨੂੰ ਨਾਲ ਲੈ ਕੇ ਆਉਣਾ ਕਿ ਨੂੰ ਲੈ ਕੇ ਆਉਣਾ?
ਆ ਚੱਲ ਜਾ।
ਮਾਤਾ ਜੀ, ਆ ਜਾਓ ਇੱਥੇ, ਆ ਜਾਓ ਇੱਥੇ, ਦੱਸੋ ਕੀ ਹੋਇਆ? ਇੱਕ ਮਿੰਟ।